ਮੈਂ ਤਾਂ ਪਹਿਲਾਂ ਇਹਨਾਂ ਨੂੰ ਪੁੱਛਿਆ ਤੇ ਇਹਨਾਂ ਨੇ ਮਨਾ ਕਰਤਾ। ਮੈਂ ਫਿਰ ਗੁਰਦਾਸਪੁਰ ਗਈ ਤੇ ਗੁਰਦਾਸਪੁਰ ਵਾਲੇ ਓਕੇ ਆ, ਤੁਸੀਂ ਆਪਣੇ ਬੈਂਕ ਨਾਲ ਗੱਲ ਕਰ ਲਓ ਜਾ ਕੇ। ਇੱਥੇ ਆਏ ਤੇ ਇਹਨਾਂ ਨੇ ਆਖਿਆ ਵੀ ਨਹੀਂ, ਅਸੀਂ ਨਹੀਂ ਇਹ ਕੰਮ ਕਰ ਸਕਦੇ। ਮੈਨੂੰ ਕੁਛ ਨਹੀਂ ਦੱਸਿਆ ਤੇ ਇੱਕ ਪਰਸੋਂ ਮੈਂ ਆਪਣੇ ਵੱਡੇ ਮੁੰਡੇ ਨੂੰ ਲੈ ਕੇ ਆਈ ਆ ਤੇ ਉਹ ਆ- ਇਹਨੇ ਫਿਰ ਪੁੱਛਿਆ ਉਹਨਾਂ ਕਿ ਤੁਹਾਡੀ ਮਾਂ ਮਰ ਚੁੱਕੀ ਜੇ ਚਾਰ ਸਾਲ ਹੋ ਗਏ। ਫਿਰ ਸਾਨੂੰ ਭਾਜੜਾਂ ਪੈ ਗਈਆਂ ਵੀ ਅਸੀਂ ਕਿੱਧਰ ਜਾਈਏ ਹੁਣ, ਅਸੀਂ ਤਾਂ ਕਿਤੇ ਵੀ ਨਹੀਂ ਜਾ ਸਕਦੇ। ਪੰਜਾਸੀ
ਚਾਰ ਹਜ਼ਾਰ
ਨਾ ਇਹ ਕਿੱਥੋਂ ਦੇਣਾ, ਇਹ ਨਹੀਂ ਕਰ।
ਹੁਣ ਕੀ ਗੱਲ ਹੈ?
ਹੁਣ ਮੈਂ ਮੈਨੂੰ ਹੁਣ ਖਾਤ ਮੈਨੂੰ ਖਾਤਾ ਥੋ ਖੋਲ ਦੇ ਖੈਰੇ, ਮੇਰੇ ਪੈਨਸ਼ਨ ਪਰ ਸਰਕਾਰ ਮੈਨੂੰ ਦੇ ਦੇ ਮੈਨੂੰ।
ਅੱਛਾ ਮਾਤਾ ਨੂੰ ਫਿਰ ਨੀਂਦ ਆ ਗਈ ਰਾਤੀ ਪਚਾਸੀ ਹਜ਼ਾਰ ਦੀ?
ਨਾ, ਮੈਨੂੰ ਨੀ ਨੀਂਦ ਆਉਂਦੀ। ਮੈਂ ਤਾਂ ਰੋਜ਼ ਸਾਢੇ ਤਿੰਨ ਤਿੰਨ ਵਜੇ ਮੈਂ ਤਾਂ ਉੱਠ ਕੇ ਤੁਰੀ ਫਿਰਦੀ ਸਦਾਈਆਂ ਵਾਂਗੂ ਵੀ ਇਹ ਕੀ ਕਾਰਨ ਹੋ ਗਿਆ ਵਾ, ਕੀ ਕਿੰਨੇ ਇਹ ਕੰਮ ਕਰਤਾ ਤੇ ਕਿੰਨੇ ਇਹਨੇ ਮਰਿਆ ਤਾਂ ਇਹਨੇ ਡੈ- ਇਹਨੇ ਸਰਟੀਫਿਕੇਟ ਪਹੁੰਚਾਤਾ ਉਹਦੇ ਬੈਂਕ ਵਿੱਚ ਵੀ ਤੇਰਾ ਇਹਨਾਂ ਨੂੰ ਕੁਛ ਮਿਲਿਆ ਨਹੀਂ ਨਾ। ਇਹਨਾਂ ਨੂੰ ਸਾਨੂੰ ਇਹ ਨੀ ਪਤਾ ਲੱਗਦਾ ਵੀ ਕਿੰਨੇ ਕਿੰਨੇ ਸਾਡੇ ਪਿੱਛਾ ਕੀਤਾ, ਸਾਨੂੰ ਪਤਾ ਲੱਗੇ ਕਿ ਸਾਨੂੰ ਇਹ ਅਸੀਂ ਜਾਣਨਾ ਚਾਹੁੰਦੇ ਹਾਂ।
ਅੱਛਾ ਮਾਤਾ, ਕਿੰਨੇ ਦੇ ਚੱਕਿਆ ਗੇੜੇ ਕੱਢਦੇ ਆ, ਕਿੰਨਾ ਕੁ ਸਮਾਂ ਹੋ ਗਿਆ ਗੇੜੇ ਕੱਢਦੇ?
ਛੇ ਮਹੀਨੇ ਹੋ ਗਏ, ਹਾਂਜੀ।
ਤੇ ਜਿਹੜਾ ਤੁਹਾਨੂੰ ਮਰਿਆ ਇਕਰਾਰ ਕੀਤਾ, ਉਹ ਕਿੰਨਾ ਚਿਰ ਹੋ ਕਿੰਨੇ ਚਿਰ ਤੋਂ ਮਰੇ ਉਹ? ਚਾਰ ਸਾਲ ਹੋ ਗਏ ਨੇ।
ਚਾਰ ਸਾਲ ਆਇਓ। ਇਸੇ ਮੈਡਮ ਨੇ ਵੱਡੀ ਨੇ ਉਹਦੇ ਨੇ ਦੱਸਿਆ ਪਰਸੋਂ ਵੀ ਚਾਰ।
ਹੁਣ ਕੀ ਕਹਿੰਦੇ ਮੈਡਮ?
ਉਹਨੇ ਇਹਨਾਂ ਦੀ ਗੱਲ ਕਰਨ ਡਏ ਸੀ ਵੀ ਇਹਦੇ ਮਰਿਆ ਤੇ ਡੈ- ਆਏ ਆ ਸਾਨੂੰ, ਪਰ ਖਾਤਾ ਮੈਂ ਤਾਂ ਨਹੀਂ ਖੋਲਣ ਤਾਂ ਕਹਿੰਦਾ ਨਹੀਂ, ਅਸੀਂ ਨਹੀਂ ਖੋਲ ਸਕਦੇ ਖਾਤਾ।
ਪਰਿਵਾਰ ਦੇ ਕੌਣ ਕੌਣ?
ਪਰਿਵਾਰ 'ਚ ਮੇਰਾ ਇਹ ਬੇਟਾ ਵਾ, ਮੇਰੀ ਨੂੰਹ ਵਾ, ਮੇਰੇ ਇਹਦੇ ਦੋ ਬੇਟੇ ਆ ਤੇ ਇੱਕ ਇੱਕ ਮੇਰੇ ਛੋਟਾ ਬੱਚਾ।
ਤੁਸੀਂ ਆਪ ਹਾਰਟ ਦੇ ਮਰੀਜ਼ ਹੋ?
ਹਾਂਜੀ।
ਤੇ ਬੇਟਾ?
ਜੀ ਨਹੀਂ, ਮੇਰੇ ਪੋਤੇ ਵੀ ਨਹੀਂ ਠੀਕ ਹੈ, ਇਹਦਾ ਵੀ ਚਿੰਤਾ ਮੈਨੂੰ ਰਹਿੰਦੀ ਆ। ਹਾਂਜੀ ਹਾਂਜੀ, ਇਹਨੂੰ ਕੈਂਸਰ ਦੀ ਨੁਕਸ ਵਾ ਇਹਨੂੰ।
ਤੇ ਜਾਂ ਦੂਜਾ?
ਦੂਜਾ ਵਾ ਤੇ ਏਦਾਂ ਕਿ ਆਹ ਤੇ ਇੱਥੇ ਹੀ ਹੋਣੀ, ਉਹ ਫਿਰ ਉਹ ਚਿਰ ਲੱਗ ਗਿਆ, ਪਤਾ ਨੀ ਕਿੱਥੇ ਚਲ ਗਿਆ ਵਾ। ਅਸੀਂ ਤਾਂ ਘੱਲਿਆ ਵੀ ਜਾਓ ਤੇ ਚੱਲ ਜਾ ਤੇ ਮੈਂ ਕਿਹਾ ਕੋਈ ਗੱਲ ਨੀ, ਚੱਲ ਜੀ। ਉਹ ਇੰਨਾ ਕਿ ਤੁਸੀਂ ਵੇਖਿਆ ਹੋਊਗਾ ਕਿਤੇ ਫਿਰਦਾ ਕਿਤੇ।
ਸਰ, ਸਾਨੂੰ ਛੇ ਮਹੀਨੇ ਸਾਡੀ ਮਾਤਾ ਦੀ ਚਾਰ ਸਾਲ ਤੋਂ ਪੈਨਸ਼ਨ ਮਿਲਦੀ ਸੀ। ਐਰਕੀ ਪਤਾ ਨਹੀਂ ਕੋਈ ਇਨਕੁਆਇਰੀ ਹੋਈ ਕਿ ਛੇ ਮਹੀਨੇ ਤੋਂ, ਪਹਿਲੇ ਮਹੀਨੇ ਤੋਂ ਸਾਡੀ ਮਾਤਾ ਦੀ ਪੈਨਸ਼ਨ ਕੱਟੀ ਗਈ। ਅਸੀਂ ਬਹੁਤ ਪੈਰਵਾਈ ਕੀਤੀ, ਇੱਕ ਮਹੀਨਾ ਡਿੱਕਿਆ, ਦੂਜੇ ਮਹੀਨੇ ਅਸੀਂ ਤੇ ਪੈਰਵਾਈ ਚਾਲੂ ਕਰ ਲਈ। ਸਾਨੂੰ ਕਦੀ ਬੈਂਕ ਤੋਂ ਬੈਂਕ ਚ ਆਉਣਾ, ਬੈਂਕ ਵਾਲਾ ਕਹਿਣਾ ਤੁਸੀਂ ਜਿੱਥੋਂ ਪੈਨਸ਼ਨ ਪਾਈ ਉੱਥੇ ਜਾਓ। ਅਸੀਂ ਕਦੀ ਸਿਵਲ ਚਲੇ ਜਾਣਾ, ਕਦੀ ਇੱਧਰ ਉੱਧਰ। ਫਿਰ ਸਾਨੂੰ ਗੁਰਦਾਸਪੁਰ ਤੱਕ ਪਤਾ ਲੱਗਾ। ਅਸੀਂ ਉਹਦੀ ਤੱਕ ਵੀ ਜਾ ਕੇ ਆਖ ਕੇ ਆਏ ਵੀ ਸਾਨੂੰ ਇੱਦਾਂ ਗੱਲ ਵਾ। ਉਹ ਕਹਿੰਦੇ ਜਾਓ ਤੁਸੀਂ, ਤੁਹਾਡਾ ਹੋ ਜਾਏਗਾ। ਅਸੀਂ ਆ ਹੁਣ ਪਰਸੋਂ ਆਏ ਆ ਬੈਂਕ ਤੋਂ ਪੈਸੇ ਲੈਣ। ਸਾਡੀ ਪਿਛਲੇ ਮਹੀਨੇ ਦੀ ਪਤਾ ਨਹੀਂ ਉਹ ਪਾਈ ਕਿ ਨਹੀਂ ਪਾਈ। ਸਾਡੇ ਆਪਣੇ ਕੁਝ ਪੈਸੇ ਸਾਡੇ ਸੀ- ਸੀਲ ਹੋ ਗਏ, ਸਾਡਾ ਖਾਤਾ ਜਿਹੜਾ ਸੀਲ ਹੋ ਗਿਆ। ਸਾਨੂੰ ਕਹਿੰਦੇ ਵੀ ਤੁਹਾਨੂੰ ਪੈਸੇ ਨਹੀਂ ਮਿਲ ਸਕਦੇ ਤੇ ਤੁਹਾਡਾ ਨਹੀਂ, ਤੁਸੀਂ ਕਢਾ ਨਹੀਂ ਸਕਦੇ। ਤੁਹਾਡੇ ਚਾਰ ਸਾਲ ਹੋ ਗਿਆ ਤੁਹਾਡੀ ਮਾਤਾ ਦੀ ਡੈਥ ਹੋਈ ਆ। ਪਚਾਸੀ ਹਜ਼ਾਰ ਰੁਪਈਆ ਸਾਡੀ ਵੱਲ ਬੈਂਕ ਲੋਨ ਕੱਟੀ ਜਾਂਦੀ ਵੀ ਤੁਸੀਂ ਝੂਠੀ ਲੈ ਲਈ ਆ। ਪਰ ਅੱਜ ਅਸੀਂ ਹਾਰ ਕੇ ਮਾਧਿਅਮ ਰਾਹੀਂ ਅਸੀਂ ਇਹ ਸਰਕਾਰ ਤੱਕ ਗੁਹਾਰ ਲਾਈ ਆ ਵੀ ਸਾਡਾ ਇਹਦੀ ਮੁਸ਼ਕਲ ਦਾ ਹੱਲ ਕੀਤਾ ਜਾਵੇ। ਜਿੱਥੇ ਵੀ ਕਿਸੇ ਅਧਿਕਾਰੀ ਕੋਲ ਗਲਤੀ ਹੋਈ ਆ, ਉਹ ਆਪਣੀ ਗਲਤੀ ਸੁਧਾਰੇ।
ਤੇ ਸਾਡੀ ਪੈਨਸ਼ਨ ਬਹਾਲ ਕੀਤੀ ਜਾਵੇ। ਅਸੀਂ ਕੈਂਸਰ ਦੇ ਮਰੀਜ਼ ਆ, ਅਸੀਂ ਮਸਾਂ ਹੀ ਆਪਣਾ ਗੁਜ਼ਾਰਾ ਕਰਦੇ ਹਾਂ ਤੇ ਅਸੀਂ ਉਹ ਥੋੜੇ ਬਹੁਤੇ ਪੈਸਿਆਂ ਦੀ ਦਵਾਈ ਲਿਆਉਂਦੇ ਹਾਂ। ਅੱਜ ਹੁਣ ਅਸੀਂ ਮੈਡਮ ਨੇ ਸਾਨੂੰ, ਬੈਂਕ ਅਧਿਕਾਰੀ ਨੇ ਆਖਿਆ ਵੀ ਇੱਕ ਐਪਲੀਕੇਸ਼ਨ ਲਿਖ ਕੇ ਦਿਓ ਸਾਡੇ ਕੋਲ, ਸਤਾਰਾਂ ਸੌ ਪੰਦਰਾਂ ਸੌ ਰੁਪਈਆ ਲੈ ਕੇ ਅਸੀਂ ਉਹਦੀ ਹੁਣੇ ਦਵਾਈ ਜਾ ਕੇ ਲੈ ਆਉਣੀ ਆ। ਤੇ ਅਸੀਂ ਆਪਣੀ ਦਵਾਈ ਤੋਂ ਵੀ ਕੁਝ ਦਿਨਾਂ ਤੋਂ ਅਸੀਂ ਵਾਂਝੇ ਪਏ ਆ ਵੀ ਅਸੀਂ ਪਰੇਸ਼ਾਨ ਆ, ਪੈਸਾ ਅੱਗੇ ਨਹੀਂ ਇਹਨਾਂ ਦਿਨਾਂ ਚ ਲੱਭਦਾ ਜੀ ਸਾਨੂੰ। ਤੇ ਅਸੀਂ ਆਹ ਹਾਰ ਕੇ ਮੀਡੀਅਮ ਦਾ ਲਿਆ ਸਹਾਰਾ ਲਿਆ ਤੇ ਅਸੀਂ ਸਰਕਾਰ ਤੱਕ ਆਵਾਜ਼ ਉਠਾਉਣ ਦੀ ਕੋਸ਼ਿਸ਼ ਕੀਤੀ ਹੈ।
ਨਾਲੇ ਤੇ ਹੁਣ ਵੈਸੇ ਤੇ ਬੜਾ ਵਧੀਆ ਡੀਲ ਕੀਤਾ ਕਿ ਇੱਕ ਐਪਲੀਕੇਸ਼ਨ ਲਿਖ ਕੇ ਦੇ ਦਿਓ, ਤੁਹਾਡੀ ਅਸੀਂ ਕੋਸ਼ਿਸ਼ ਮੇਲ ਭੇਜ ਕੇ ਉਧਰ ਕੋਸ਼ਿਸ਼ ਕਰਾਂਗੇ ਵੀ ਪੈਨਸ਼ਨ ਚਾਲੂ ਹੋ ਜੇ। ਤੇ ਬਾਕੀ ਪੈਨਸ਼ਨ ਰਹੀ ਗੱਲ ਕੱਟੇ ਜਾਣ ਦੀ, ਜਿਹੜਾ ਪਚਾਸੀ ਹਜ਼ਾਰ ਇਹਨਾਂ ਨਾਲ ਲੋਨ ਕੱਢਿਆ ਵੀ ਤੁਸੀਂ ਗਲਤ ਤਰੀਕੇ ਨਾਲ ਪੈਨਸ਼ਨ ਲੈਂਦੇ ਜੇ। ਕੀ ਬੈਂਕ ਦੇ ਵਿੱਚ ਕੋਈ ਦਸ ਰੁਪਏ ਲੈ ਸਕਦਾ ਵਾ ਮਰਿਆ ਬੰਦੇ ਮਰੇ ਬੰਦੇ ਦੇ ਵੀ? ਬੈਂਕ ਆਇਡੈਂਟੀਟੀ ਵੇਖ ਕੇ, ਪ- ਅੰਗੂਠਾ ਚੈੱਕ ਕਰਕੇ, ਫੇਸ ਵੇਖ ਕੇ ਫੇਰ ਹੀ ਆਪਾਂ ਨੂੰ ਪੈਸੇ ਦਿੰਦੀ ਆ। ਇਹ ਕੀ ਗੱਲ ਉਦਾਂ ਦਿੰਦੇ ਰਹੇ ਆ? ਨੰਬਰ ਦੋ ਇਹ ਆ ਵੀ ਸਭ ਤੋਂ ਵੱਡੀ ਤੇ ਇਹ ਆ ਕਿਤੇ ਆਪਣੀ ਮਿਸਟੇਕ ਆਈ ਆ ਵੀ ਜਿਹੜੀ ਇਹ ਮਾਤਾ ਨੂੰ ਚਾਰ ਸਾਲ ਤੋਂ ਆਖਿਆ ਗਿਆ ਵੀ ਡੈਥ ਹੋ ਗਈ ਆ। ਕੀ ਇਹ ਪੈਨਸ਼ਨ ਕੱਟਣ ਵਾਲੇ ਨੇ ਇਹਦਾ ਡੈਥ ਸਰਟੀਫਿਕੇਟ ਵੇਖਿਆ? ਮੈਂ ਤੇ ਇਹੋ ਕਹਿਣਾ, ਅਪੀਲ ਕਰਨਾ ਚਾਹੁੰਦਾ ਤੁਹਾਡੇ ਮਾਧਿਅਮ ਦੇ ਥਰੂ ਕਿ ਕਿਰਪਾ ਕਰਕੇ ਇਸ ਚੀਜ਼ ਵੱਲ ਧਿਆਨ ਦਿੱਤਾ ਜਾਵੇ, ਆਪਣਾ ਜੋ ਵੀ ਸਾਈਟਾਂ ਅਪਲੋਡ ਅਪਡੇਟ ਹੋਣ ਵਾਲੀਆਂ ਅਪਡੇਟ ਕੀਤੀਆਂ ਜਾਣ, ਤਾਂ ਕਿ ਹੋਰ ਕਿਸੇ ਨੂੰ ਫਿਊਚਰ ਦੇ ਵਿੱਚ ਪ੍ਰੋਬਲਮ ਇਹੋ ਜਿਹੀ ਨਾ ਆਵੇ।